ਸਸੀਗਲ ਭਾਜੀ ਜੋ ਤਸਵੀਰ ਦੇਖ ਰਹੇ ਹੋ ਤੁਸੀਂ ਇੱਕ ਕਿਸਾਨੀ ਅੰਦੋਲਨ ਦਾ ਭਾਜੀ ਹੱਥ 'ਚ ਕੀ ਹੈ ਇਹ ਬਾਈ ਅਥਰੂ ਗੈਸ ਵਾਲੇ ਗੋਲੇ ਹਾਂ ਇਹ ਉਧਰੋਂ ਭਾਈ ਤਕਰੀਬਨ ਪਹਿਲਾਂ ਤਾਂ 40-50 ਛੱਡੇ ਇਹਨਾਂ ਨੇ ਨਿੱਕੀ ਨੌਜਵਾਨ ਕਹਿੰਦੇ ਹੋਰ ਦਿੱਟੋ ਹਾਂ ਕਹਿੰਦੇ ਅਸੀਂ ਨਹੀਂ ਰੱਜ ਜਾਏਗੇ ਹੋਰ ਦਿੱਟੋ ਸਾਡੇ 'ਚ ਬਹੁਤ ਜਨਹੂਨ ਉਹਨਾਂ ਨੇ ਭਾਈ ਫੇਰ 40-50 ਤਕਰੀਬਨ 100 ਤੋਂ ਬਾਅਦ ਇਹਨਾਂ ਨੇ ਗੈਸ ਛੱਡੇ ਆ ਅੱਛਾ ਇਸ ਤੋਂ ਬੱਚਿਆ ਕਿਵੇਂ ਜਾ ਸਕਿਆ ਇਹ ਤਾਂ ਬੱਚਿਆ ਹੀ ਦੇਖੋ ਪੇ ਪਟਾਕੇ ਵੱਜਣ ਤੋਂ ਪਹਿਲਾਂ ਤਾਂ ਇਹਨੂੰ ਹੱਥ ਨਾ ਪਾਓ ਇੱਕ ਨਿਹੰਗ ਸਿੰਘ ਨੇ ਇੱਥੇ ਹੱਥ ਪਾ ਲਿਆ ਉਹਦਾ ਵਿਚਾਰੇ ਦਾ ਹੱਥ ਚਲਿਆ ਗਿਆ ਲਹੂ ਹੀ ਲਹੂ ਹੋ ਗਿਆ ਉਹਦੇ ਹੱਥ ਬੰਬ ਵੱਜਣ ਤੋਂ ਪਹਿਲਾਂ ਕਦੇ ਨਾ ਹੱਥ ਪਾਓ ਇਹਨੂੰ ਜਦੋਂ ਇਹਦਾ ਪਟਾਕਾ ਵੱਜ ਗਿਆ ਇਹਦਾ ਧੂਆਂ ਬਹੁਤ ਹੁੰਦਾ ਗਿੱਲੀ ਬੌਰੀ ਕਰੋ ਇੱਕ ਗਿੱਲੀ ਬੌਰੀ ਨਾਲ ਇਹ ਬੰਬ ਟੱਕ ਦਿਓ ਇੱਕ ਤੁਸੀਂ ਆਪਣੇ ਜੇਬ ਦੇ ਵਿੱਚ ਨੂਨ ਰੱਖੋ ਕਿਉਂਕਿ ਸਾਰਾ ਔਖਾ ਹੋ ਜਾਂਦਾ ਉਸ ਮੌਕੇ ਤੇ ਉਸ ਤੋਂ ਬਾਅਦ ਥੋੜਾ ਜਿਹਾ ਨੂਨ ਚਟੋ ਨੂਨ ਚਟੋ ਇਸ ਤੋਂ ਬਾਅਦ ਜਿਹੜਾ ਅੱਖਾਂ ਨਾਲ ਮਾਰੋ ਤੁਸੀਂ ਕਿਉਂਕਿ ਡੈਮੇਜ ਹੋ ਸਕਦੇ ਨੇ ਅੱਖਾਂ ਇਹਨਾਂ ਨੂੰ ਜਰ ਨਾਲ ਸਿੱਕੋ ਥੋੜਾ ਜਿਹਾ ਗਿੱਲਾ ਕਪੜਾ ਕਰਕੇ ਹਲਕਾ ਹਲਕਾ ਮਾਰ ਲਓ ਹੁਣ ਮੇਰੀ ਜੇਬ ਚ ਰਹਿਮਾਨ ਹੋਣਾ ਇੱਕ ਜਿੱਲਾ ਕੀਤਾ ਹੋਇਆ ਦੇਖ ਲਓ ਇਹ ਮੈਂ ਗਿੱਲਾ ਕਰਕੇ ਰੱਖਿਆ ਹੋਇਆ ਅੱਖਾਂ ਤੇ ਮਾਰਨ ਨੂੰ ਜਿਹੜੀ ਆ ਬੋਰੀਆਂ ਨੇ ਸਾਰੇ ਨੌਜਵਾਨ ਜਿੰਨੇ ਵੀ ਨੇ ਇਹ ਗਿੱਲੀਆਂ ਬੋਰੀਆਂ ਕਰਕੇ ਰੱਖਣ ਪਟਾਕੇ ਵੱਜਣ ਤੋਂ ਬਾਅਦ ਉੱਪਰ ਰੱਖਿਓ ਤੋਂ ਪਹਿਲਾਂ ਬੰਬ ਨੂੰ ਹੱਥ ਨਾ ਪਾਇਓ ਨਹੀਂ ਤੁਹਾਡੇ ਹੱਥ ਜਾਂ ਤੁਹਾਡਾ ਕੋਈ ਅੰਗ ਜਾ ਸਕਦਾ ਮੈਂ ਬਾਰ ਬਾਰ ਅਪੀਲ ਕਰਦਾ ਪਟਾਕਾ ਵੱਜਣ ਤੋਂ ਪਹਿਲਾਂ ਬੰਬ ਵੱਜਣ ਤੋਂ ਪਹਿਲਾਂ ਇਹਦੀ ਆਵਾਜ਼ ਤੋਂ ਪਹਿਲਾਂ ਨਾ ਹੱਥ ਪਾਇਓ ਅੱਛਾ ਕਿੰਨੇ ਕ ਬੰਬ ਨੇ ਜਿਹੜੇ ਤੁਸੀਂ ਡਿਫਿਊਜ਼ ਕਰਤੇ ਐਵੇਂ ਮੈਂ ਤਕਰੀਬਨ 8-9 ਬੰਬ ਡਿਫਿਊਜ਼ ਕਰਤੇ ਉਹਨਾਂ ਦੇ ਉੱਪਰ ਬੋਰੀ ਸਿੱਟੀ ਆ ਇੱਕ ਤਾਂ 3-4 ਬੰਬ ਪਏ ਸੀ ਉਹਨਾਂ ਤੇ ਬੋਰੀ ਟੱਕਿਆ ਆ ਫਿਰ ਬੋਰੀ ਇੱਕ ਉਹ ਤੇ ਗਟਰ ਚ ਰਿਹਾ ਤੇ ਉਹ ਤੇ ਟੱਕਿਆ ਫਿਰ ਦੋ ਤਿੰਨ ਚੱਲਿਆ ਉਹਨਾਂ ਤੇ ਟੱਕਿਆ